ਤਾਂ ਮੈਨੂੰ ਹੁੰਦਾ ਯਾਰ 2-300 ਰੁਪਏ ਦੇ ਕਾਗਜ਼ਾਂ ਦਾ ਖੰਚਾ ਤੇ ਪ੍ਰਦੂਸ਼ਣ ਨਾ ਹੋਊਗਾ ਜਾਂ ਕੁਛ ਨਾ ਹੋ ਜਾ। ਕਿਉਂ ਉਹ ਬਣਾ ਲਓ ਜਾਂ ਪਚਾਉਨੇ ਵੀ ਨਿਜਮਾ ਦਾ ਰਾਜ ਆ ਗਿਆ। ਇਹਦੇ ਲਈ ਜ਼ਰੂਰੀ ਆ ਕਿ ਆਪਾਂ ਹੱਕ ਸੱਚ ਇਨਸਾਫ ਤੇ ਚੱਲੀਏ। ਆਪਣੇ ਜਿਹੜੇ ਬੱਚੇ ਨੇ ਉਹਨਾਂ ਨੂੰ ਹੱਕ ਸੱਚ ਤੇ ਇਨਸਾਫ ਤੇ ਚੱਲਣਾ ਸਿਖਾਈਏ। ਉਹਨਾਂ ਨੂੰ ਚੰਗੀਆਂ ਜਿਹੜੀਆਂ ਵਾ ਕਦਰਾਂ ਕੀਮਤਾਂ ਬਾਰੇ ਜਾਣੂ ਕਰਾਈਏ। ਉਹਨਾਂ ਨੂੰ ਚੰਗੇ ਸੰਸਕਾਰ ਦਈਏ। ਤਦੇ ਜਿਹੜਾ ਵਾ ਸਮਾਜ ਬਦਲ ਸਕਦਾ। ਤਦੇ ਜਿਹੜਾ ਵਾ ਸਿਸਟਮ ਬਦਲ ਸਕਦਾ। ਅਧਾਨੇ ਤੇ ਵਾਰਡ ਇੰਚਾਰਜ ਵੀ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਮੀਟਿੰਗ ਕੀਤੀ ਗਈ ਆ ਜ ਜਿਹਦੇ ਵਿੱਚ ਲੋਕਾਂ ਨੂੰ ਜਿਹੜੇ ਸੀ ਵਾਰਡ ਵਾਸੀ ਉਹਨਾਂ ਨੂੰ 2 ਸਾਲ ਦੀਆਂ ਭਗਵੰਤ ਮਾਨ ਸਰਕਾਰ ਦੀਆਂ ਪ੍ਰਾਪਤੀਆਂ ਬਾਰੇ ਦੱਸਿਆ ਗਿਆ ਵਾ ਉਹਨਾਂ ਦੀਆਂ ਜੋ ਮੁਸ਼ਕਲਾਂ ਸੀ ਮੰਗਾ ਸੀ ਉਹਨਾਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਸੋ ਜੇ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਸਰਦਾਰ ਲਾਲਜੀ ਸਿੰਘ ਢੁੱਲਰ ਨੂੰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਬਣਾਇਆ ਗਿਆ ਵਾ ਉਦੇ ਵਾਸਤੇ ਬੇਨਤੀ ਕੀਤੀ ਗਈ ਆ ਕਿ ਲੋਕੀਂ ਵੱਧ ਤੋਂ ਵੱਧ ਸਹਿਯੋਗ ਦੇਣਾ ਸੋ ਪਰਵਾਹ ਹੰਗਾਰਾ ਮਿਲਿਆ ਵਾ ਵਾਰਡ ਵਾਸੀਆਂ ਵੱਲੋਂ ਕਿ ਉਹ ਜੇ ਮੈਨੂੰ ਅੱਗੇ ਉਹਨਾਂ ਨੇ 15000 ਦੀ ਲੀਡ ਨਾਲ ਹਲਕੇ ਚੋ ਜਿਤਾਇਆ ਤੇ ਐਰਕੀ ਜਿਹੜਾ ਵਾ ਇਹ ਲੀਡ ਆ ਉਹਨੂੰ ਘੱਟੋ ਘੱਟ ਦੂਣੀ ਜ਼ਰੂਰ ਕਰਨਗੇ ਸੋ ਮੈਨੂੰ ਆਪਣੇ ਵਲੰਟੀਅਰਾਂ ਤੇ ਮਾਣ ਆ ਮੈਨੂੰ ਆਪਣੇ ਹਲਕਾ ਵਾਸੀਆਂ ਤੇ ਮਾਣ ਆ ਕਿ ਉਹ ਜਿਹੜੇ ਆ ਬਿਲਕੁਲ ਜਿੱਥੇ ਮੇਰੇ ਨਾਲ ਹਲਕੇ ਦੇ ਵਿੱਚ ਖੜੇ ਨੇ ਉੱਥੇ ਭਗਵੰਤ ਮਾਨ ਸਰਕਾਰ ਦੇ ਕੰਮਕਾਰ ਤੋਂ ਵੀ ਖੁਸ਼ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦੇ ਦੇ ਕੇ ਵੱਡੀ ਲੀਡ ਦੇ ਨਾਲ ਲਾਲਜੀ ਸਿੰਘ ਪੁਧਰ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ ਐਮਐਲ ਸਾਬ ਅਜੇ ਤੱਕ ਕਲਦਲ ਦੇ ਕਾਂਗਰਸ ਨੇ ਅਜੇ ਤੱਕ ਆਪਣਾ ਉਮੀਦਵਾਰ ਨਹੀਂ ਅੱਨਾਂ ਨੇ ਕੀ ਕਾਰਨ ਹੋ ਸਤਿ ਕਿ ਉਹਨਾਂ ਨੂੰ ਉਮੀਦਵਾਰ ਲੱਭ ਹੀ ਨਹੀਂ ਰਿਹਾ ਕਿ ਜਾਂ ਉਹ ਹਜੇ ਕੋਈ ਸੋਚ ਰਹੇ ਨਹੀਂ ਵੇਖੋ ਜੀ ਇਹਦੇ ਬਾਰੇ ਜੇ ਤੁਸੀਂ ਬਿਲਕੁਲ ਬਿਹਤਰ ਜਾਣਣਾ ਤੇ ਫਿਰ ਤੇ ਉਹੀ ਦੱਸਣਗੇ ਵੀ ਕੀ ਕਰਨੇ ਪਰ ਸਾਨੂੰ ਜੋ ਸੁਣਨ ਨੂੰ ਸੂਆ ਮਿਲ ਰਹੀਆਂ ਨੇ ਉਹੋ ਹੀ ਨੇ ਕਿ ਉਮੀਦਵਾਰ ਲੱਭ ਨਹੀਂ ਰਹੇ ਉਹ ਜਿਹੜੇ ਆ ਕੋਸ਼ਿਸ਼ ਕਰ ਰਹੇ ਨੇ ਜਿੰਨੂੰ ਵੀ ਉਹ ਪੁੱਛਦੇ ਨੇ ਉਹੋ ਹੀ ਨਾ ਕਰ ਜਾਂਦਾ ਕਿਉਂਕਿ ਉਹਨਾਂ ਨੂੰ ਹਾਰ ਜਿਹੜੀ ਆ ਬਿਲਕੁਲ ਪ੍ਰਤੱਖ ਜਿਹੜੀ ਆ ਦਿਖ ਰਹੀ ਆ ਸੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਆ ਉਹ ਸਾਰੇ ਪੰਜਾਬ ਦੇ ਵਿੱਚ ਬੜੀ ਵੱਡੀ ਲੀਡ ਦੇ ਨਾਲ ਜਿੱਤਣਗੇ ਆਮ ਆਦਮੀ ਪਾਰਟੀ ਦਾ ਲੋਕ ਸਭਾ ਕਵੀਰ ਸਾਹਿਬ ਤੋਂ ਕਿਸ ਪਰ ਦੇ ਮੁਕਾਬਲਾ ਹੋਵੇਗਾ ਮੈਂ ਮੁਕਾਬਲਾ ਵੇਖੋ ਜੀ ਆਮ ਆਦਮੀ ਪਾਰਟੀ ਦਾ ਜਿਹੜਾ ਉਹ ਕਿਸੇ ਦੇ ਨਾਲ ਨਹੀਂਗਾ ਕਿਉਂਕਿ ਜਿੰਨਾਂ ਨੂੰ ਉਮੀਦਵਾਰ ਹੀ ਨਹੀਂ ਲੱਭ ਰਹੇ ਉਹਨਾਂ ਨੇ ਚੋਣ ਤਾਂ ਕੀ ਲੜਨੀ ਆ ਸੋ ਇਸ ਕਰਕੇ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦਾ ਕੋਈ ਇੱਥੇ ਮੁਕਾਬਲਾ ਨਹੀਂਗਾ ਵੱਡੀ ਬਹੁਤ ਮਤ ਦੇਣ ਵਾਲਾ ਆਮ ਆਦਮੀ ਪਾਰਟੀ ਦਾ ਮੀਤ ਵਾ ਜਿਹੜਾ ਦਿੱਤੀ ਗਈ ਹੈ ਕਿੰਨਾ ਲੋਕਾਂ ਨੂੰ ਘਹਾਰਾ ਮਿਲ ਜਾਏ ਵੇਖੋ ਜੀ ਇਹ ਲੋਕ ਨਹੀਂ ਆ ਇਹ ਸਾਡਾ ਪਰਿਵਾਰ ਹੈ ਸਾਰਾ ਅਹੀਂ ਇੱਕ ਪਰਿਵਾਰੋਂ ਰਹਿੰਦੇ ਆ ਸਾਡੇ ਵਿੱਚ ਕੋਈ ਧੜੇਬਾਜੀ ਨਹੀਂ ਆ ਇਹ ਕਰਕੇ ਮੈਂ ਲੋਕ ਨਹੀਂ ਕਹੂੰਗਾ ਸਾਡੇ ਪਰਿਵਾਰ ਦਾ ਜਿਹੜਾ ਹੰਗਾਰਾ ਵਾ ਉਹ ਆਮ ਆਦਮੀ ਪਾਰਟੀ ਨੂੰ ਪੂਰਨ ਸਹਿਯੋਗ ਦੇਣ ਦਾ ਜਿਹੜਾ ਵਾਦਾ ਵਾ ਇੱਕ ਉਹ ਵਾ ਕਿ ਉਹ ਅਸੀਂ ਸਾਰੇ ਪੂਰਾ ਕਰਾਂਗੇ ਤੇ ਆਪਣੀ ਵਾਰਡ ਦੇ ਵਿੱਚੋਂ ਵੱਧ ਤੋਂ ਵੱਧ ਵੋਟਾਂ ਨਾਲ ਸਰਦਾਰ ਲਾਜਿਤ ਪੁਲਰਜੀਤ ਨੂੰ ਪੁਲਰ ਨੂੰ ਜਿਤਾਵਾਂਗੇ ਇਹ ਐਮਐਲਏ ਸਾਹਿਬ ਨੂੰ ਤੁਹਾਨੂੰ ਕਿ ਮੁਸ਼ਕਲਾਂ ਸੁਣੀਆਂ ਵਾ ਕੀ ਵੀ ਸ਼ਬਦ ਵਾ ਕਿ ਤੁਹਾਨੂੰ ਮੁਸ਼ਕਲਾਂ ਹੱਲ ਹੋ ਜਾਂਦੀਆਂ ਅਹੀਂ ਆਪਣੇ ਉਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਦੱਸੀਆਂ ਵਾ ਉਹ ਉਹਨਾਂ ਨੇ ਹੱਲ ਉਹਨਾਂ ਦਾ ਧੱਪ ਚਤਾ ਕਰ ਦਿੱਤਾ ਪਰ ਉਹ ਕਹਿੰਦੇ ਮੈਂ ਪਹਿਲਾਂ ਗੱਲ ਨਹੀਂ ਕਰਨੀ ਜਦੋਂ ਮੈਂ ਤੁ